ਅਸਲਾਮ ਵਾਲੇਕਮ ਦੋਸਤੋ ਕੀ ਹਾਲ ਚਾਲ ਜੀ ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ ਜ਼ਿਕਰੀਆ ਭਾਈ ਰঞ্জੀਤ ਸਿੰਘ ਢਾਡੀਆਂ ਵਾਲਾ ਜਿਹੜਾ ਮਸਲਾ ਹੈ ਨਾ ਉਹ ਬੜਾ ਤੂਲ ਪਕੜਦਾ ਜਾ ਰਿਹਾ ਤੇ ਉਹਦੇ ਸਿਲਸਿਲੇ ਜਿਹੜੀ ਅੱਜ ਆਪਾਂ ਵੀਡੀਓ ਦੇਖਣ ਲੱਗੇ ਆ ਨਾ ਇਹ ਭਾਈ ਹਨੇਕ ਸਿੰਘ ਨਿਊਜ਼ੀਲੈਂਡ ਵਾਲੇ ਵਿਰਸਾ ਰੇਡੀਓ ਵਾਲੇ ਵਿਰਸਾ ਰੇਡੀਓ ਵਾਲੇ ਨੇ ਉਹ ਬੜਾ ਖੁੱਲ ਕੇ ਤੁਹਾਨੂੰ ਬੜਾ ਗੱਲ ਕਰਦੇ ਨੇ ਕੋਈ ਕਿਸੇ ਲੋਕਾਂ ਦੇ ਖਿਲਾਫ ਵੀ ਨੇ ਕੋਈ ਲੋਕਾਂ ਦੇ ਹਮਾਇਤ ਦੇ ਵਿੱਚ ਵੀ ਨੇ ਦੋਸਤੋ ਸਾਡੇ ਵੀਡੀਓ ਵੇਖਣ ਦਾ ਮਕਸਦ ਇਹ ਹੋਵੇ ਕਿ ਬਾਈ ਹਰਨੇਕ ਸਿੰਘ ਇਹ ਬਾਈ ਰঞ্জੀਤ ਸਿੰਘ ਢਾਡੀ ਵਾਲੇ ਦੇ ਬਾਰੇ ਉਹਨਾਂ ਦਾ ਕੀ ਮੌਕਫ ਹੈ ਮੌਕਫ ਹੈ ਕੀ ਖਿਆਲ ਹੈ ਇਸ ਕੇਸ ਨੂੰ ਉਹ ਕਿਸ ਤਰ੍ਹਾਂ ਦੇਖ ਰਹੇ ਨੇ ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਆਂ ਇਹ ਕੋਈ ਕੰਟਰੋਵਰਸ਼ੀਅਲ ਵੀਡੀਓ ਨਹੀਂ ਹੈ ਸਿਰਫ ਇਹ ਦੇਖਣ ਦਾ ਮਕਸਦ ਇਹ ਹੋਈ ਹੈ ਕਿ ਉਹ ਸਪੋਰਟ ਕਰ ਰਹੇ ਨੇ ਕਿ ਜਾਂ ਉਹਨਾਂ ਦੇ ਖਿਲਾਫ ਕਰ ਰਹੇ ਖਿਲਾਫ ਗੱਲ ਕਰ ਰਹੇ ਨੇ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਸਾਹਮਣੇ ਆ ਗੱਲ ਠੀਕ ਆ ਪਰ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਜਿਹੜਾ ਕੁੱਤਪਣਾ ਮੀਡੀਆ ਨੇ ਕੀਤਾ ਠੀਕ ਆ ਇਹ 12 ਸਾਲ ਪੁਰਾਣੀ ਗੱਲ ਆ ਉਹਨਾਂ ਨੂੰ ਵੀ ਪਤਾ ਉਹਨਾਂ ਨੂੰ ਦੱਸ ਕੁਛ ਨਹੀਂ ਰਿਹਾ ਠੀਕ ਆ ਕਈ ਪੱਖ ਸੀ ਉਹਦੇ ਜਿਹੜੇ ਮੈਂ ਚਾਹੁੰਦਾ ਸੀ ਇੱਕਦਮ ਅਸੀਂ ਲਾਈਵ ਹੋ ਕੇ ਇਦਾਂ ਆਪ ਦੱਸ ਦਈਏ ਪਰ ਫਿਰ ਅਸੀਂ ਕਿਹਾ ਚਲੋ ਉਹ ਗੱਲਾਂ ਕੋਰਟ ਦੀ ਤਰੀਕ ਆ ਠੀਕ ਆ ਉੱਥੇ ਪੁਲਿਸ ਦੀ ਇਨਵੈਸਟੀਗੇਸ਼ਨ ਹੋਣੀ ਆ ਸਾਹਮਣੇ ਹੋਣੀ ਆ ਉਦੋਂ ਤੱਕ ਉੱਥੇ ਹੀ ਜਾਣ ਤਾਂ ਵਧੀਆ ਕਿਉਂਕਿ ਕਈ ਪਰਿਵਾਰਾਂ ਦੇ ਉਹ ਉਹ ਲੜਕੀ ਦੇ ਪਰਿਵਾਰ ਦੇ ਉਹਨਾਂ ਦੇ ਨੇੜੇ ਦੇ ਬੰਦੇ ਆਂਦੇ ਕਈਆਂ ਦੀ ਗੱਲਬਾਤ ਜਿਹੜੀ ਆ ਉਹ ਘਮਕਮਾ ਕੇ ਪਹੁੰਚੀ ਜਿਹੜੀ ਸਾਨੂੰ ਸਿਗਾ ਪੇਸੀ ਕਰੀਏ ਪਰ ਅੱਜ ਮੇਨ ਜਿਹੜਾ ਮਕਸਦ ਆ ਸਾਡਾ ਉਹ ਇਹ ਆ ਵੀ ਜਿਹੜੇ-ਜਿਹੜੇ মিডিਏ ਵਾਲੇ ਇਹ ਮੰਨਦੇ ਆ ਨਾ ਜਿਨ੍ਹਾਂ ਨੂੰ ਲੱਗਦਾ ਆ ਠੀਕ ਆ ਉਹਨਾਂ ਦੇ ਵਿੱਚੋਂ ਕੋਈ ਜਾਂ ਹੋਰ ਕੋਈ ਵੀ ਬੰਦਾ ਜਿਹਨੂੰ ਲੱਗਦਾ ਵੀ ਇਹ ਜਿਹੜਾ ਇਲਜ਼ਾਮ ਲੱਗਾ ਇਹ ਸਹੀ ਗੱਲ ਆ ਠੀਕ ਆ ਇੱਕ ਸ਼ਬਦ ਵਰਤਦੇ ਹੁੰਦੇ ਆ ਪੰਜਾਬੀ ਚ ਭੀ ਅਸਲੇ ਦਾ ਆ ਜੇ ਉਹਨਾਂ ਚ ਕੋ ਅਸਲੇ ਦਾ ਅਸਲੇ ਦਾ ਜੇ ਸੱਚਮੁੱਚ ਉਹਨਾਂ ਚ ਹੈ ਕਿਸੇ ਨੂੰ ਗੈਰਤ ਠੀਕ ਆ ਮੈਂ ਕਹਿੰਦਾ ਸੀ ਨਾ ਵੀ ਕੁਝ ਗੱਲਾਂ ਜਿਹੜੀਆਂ ਉੱਥੇ ਇਨਵੈਸਟੀਗੇਸ਼ਨ ਦੇ ਰਾਹੀਂ ਕੋਰਟ 'ਤੇ ਜਾਣ ਤਾਂ ਵਧੀਆ ਪਰ ਜੇ ਉਹਨੀ ਉਹ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ ਬੰਦਿਆਂ ਦੀ ਠੀਕ ਹੈ ਤੇ ਉਹ ਆਨਲਾਈਨ ਵੀ ਆ ਜਾਣਗੇ ਔਨ 에ਅਰ ਵੀ ਆ ਜਾਣਗੇ ਗਲਪਖ ਰੱਖੋ ਸਹੀ ਗੱਲ ਹੋ ਗਈ ਠੀਕ ਹੈ ਸਾਨੂੰ ਪੂਰਾ ਭਰੋਸਾ ਹੈ ਵੀ ਸੱਚ ਕੀ ਆ ਜਿਨ੍ਹਾਂ ਨੂੰ ਨਹੀਂ ਹੈਗਾ ਜਿਹੜੇ ਜਣੀ ਜਿਹਨੂੰ ਕਹਿੰਦੇ ਨਾ ਵੀ ਐਦਾਂ ਉਹ ਪੰਥਪ੍ਰੀਤ ਕਹਿੰਦਾ ਹੁੰਦਾ ਗੁਰਬਾਣੀ ਦੀ ਪੰਕਤੀ ਸੁਣਾ ਕੇ ਵੀ ਗੁਰੂ ਸਾਹਿਬ ਕਹਿੰਦੇ ਅ ਸੰਖ ਚੋਰ ਹਰਾਮ ਖੋਰ ਠੀਕ ਹੈ ਨਾ ਓਏ ਹੋਏ ਜਿਹੜੇ ਉਸ نسل ਵਾਲੇ ਆ ਜਿਹੜੇ ਇਹ ਡੇਰਾ ਆ ਜੀ ਇਹ ਰੰਦਾਵਾ ਸੀ ਨਾ ਪੰਜਾਬ ਟੀਵੀ ਨੇ ਆ ਸ਼ਾਇਦ ਕਿਦਾਂ ਖਮਾ ਖਮਾ ਕੇ ਲਿਆ ਕੇ ਗੱਲ ਈਵਨ ਜਗਤਾਰ ਸਿੰਘ ਜਰਨਲਸ ਪੜੇ ਲਿਖੇ ਬੰਦਿਆਂ ਨੂੰ ਠੀਕ ਆਪਾਂ ਜਥੇਦਾਰ ਵਾਲੀ ਗੱਲ ਤੇ ਵੀ ਕਹਿੰਦੇ ਸੀ ਪਿਛਲੀ ਵਾਰ ਗੱਲ ਕਰਦੇ ਸੀ ਵੀ ਜਿੰਨਾ ਪੜਿਆ ਲਿਖਿਆ ਵਰਗਿਆ ਇੱਕ ਪਾਸੇ ਨੂੰ ਡਿਗ ਗਿਆ ਪਿਆਤਾ ਜੀ ਕਮਾਲ ਕਰ ਦਿੱਤੀ ਆਤਾ ਜੀ ਖਮਾ ਉਹ ਉਹੀ ਪੜਿਆ ਲਿਖਿਆ ਵਰਗ ਤੇ ਇਹ ਜੀ ਇਦਾਂ ਕਿਦਾਂ ਕੋਈ ਆਸਰਾਮ ਨਾਲ ਜੁੜ ਰਿਹਾ ਕੋਈ ਜਾਣੀ ਲੱਖ ਦੀ ਲਾਹਣ ਤੋਂ ਤੁਹਾਡੇ ਕਿਉਂ ਤੁਸੀਂ ਆਪਣਾ ਚੈਨਲਾਂ ਤੇ ਬੈਠ ਬੈਠ ਕੇ ਚਾਰ ਕੋਡੀਆਂ ਕਮਾਉਣੀਆਂ ਥਲੀ ਅਰਗੇ ਬੰਦੇ ਆ ਅੱਗੇ ਜੀਤਾ ਹੁੰਦਾ ਸੀ ਤੁਹਾਨੂੰ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਮੂੰਹ ਚ ਰੇਤ ਪੈਣੀ ਆ ਤੁਹਾਡੇ ਤੁਹਾਡੇ ਬੱਚੇ ਹੁਣੇ ਆ ਵੱਡੇ ਹੋਣਾ ਨਹੀਂ ਉਹਨਾਂ ਦੇ ਸਾਹਮਣੇ ਸਾਰਾ ਕੁਝ ਵਿਚਰਨਾ ਇਹ ਇਹ ਪੁਰਾਣੇ ਟਾਈਮਾਂ ਵਾਂਗ ਨਹੀਂ ਹੈ ਕਿ ਦੋ ਗੱਲਾਂ ਲਿਖ ਦਿੱਤੀਆਂ ਤਾਂ ਲੁਕ ਗਈਆਂ ਹੁਣ ਤਾਂ ਵੀਡੀਓ ਕਲਿੱਪ ਪੈ ਤੁਹਾਡੇ ਸੰਭਾਲ ਕੇ ਰੱਖੇ ਹੋਣੇ ਲੋਕਾਂ ਨੇ ਰੰਧਾ ਵੀ ਨੂੰ ਪੁੱਛਿਓ ਹੋ ਸਕਦਾ ਤੁਹਾਡੇ ਬੱਚੇ ਗਾਹਾਂ ਜੱਜ ਬਣ ਕਿਸੇ ਕੁਰਸੀ ਤੇ ਬੈਠਣ। ਅਲਕਸ਼ ਲੜਨ ਕੋ ਪੋਲਿਟਿਸ਼ੀਨ ਬਣ। ਉਦੋਂ ਦੁਨੀਆ ਨੇ ਕੱਢ ਕੱਢ ਕੇ ਤੁਹਾਡੇ ਕਲਪ ਮੂਰੇ ਰੱਖਣੇ ਆ ਪੀ ਆ ਆਕਲ ਸੀ ਤੁਹਾਡੀ। ਆ ਨਸਲਾਂ ਸੀ ਤੁਸੀਂ। ਜਿਸ ਜਿਸ ਬੰਦੇ ਨੇ ਰਿਪੋਰਟ ਕੀਤੀ ਆ ਉਹ ਹੈ ਕਿਤੇ ਕੋਈ ਦੇ ਸਕਦਾ ਦਾ ਨੰਬਰ ਤੇ ਉਹਨਾਂ ਨਾਲ ਗੱਲ ਕਰਕੇ ਦੇਖੀਏ। ਉਸ ਲੜਕੀ ਦੀ ਭੈਣ ਉਹਦੀ ਪਰਜਾਈ ਉਹਦਾ ਬਾਕੀ ਟੱਬਰ ਉਹਨਾਂ ਕਿੰਨੀਆਂ ਸੁਥਰੀਆਂ ਸਟੇਟਮੈਂਟਾਂ ਦਿੱਤੀਆਂ ਉਹਨਾਂ ਨੇ ਤੇ ਉਹ ਵਕੀਲ ਵੀ ਜਿਹੜੀ ਮੈਂ ਉਹਦਾ ਥੋੜਾ ਜਿਹਾ ਉਹਦਾ ਕਲਿੱਪ ਮੈਨੂੰ ਕਿਸੇ ਨੇ ਭੇਜਿਆ ਮੈਨੂੰ ਪੂਰਾ ਮੈਨੂੰ ਲੱਭੀ ਨਹੀਂ ਮੁੜ ਕੇ ਵੀਡੀਓ ਜਿੱਥੇ ਉਹ ਕਹਿੰਦੀ ਆ ਕਿ ਇਹਨਾਂ ਨੇ ਘਰ ਢਾ ਦਿੱਤਾ ਉਹਨਾਂ ਦਾ ਜਾ ਕੇ ਔਰਤ ਹੋਣ ਦੇ ਨਾਂ ਤੇ ਕਲੰਕ ਕੁੜੀਏ ਤੂੰ ਜੇ ਨਵੀ ਬੁਰਕੀ ਸਿਟੀ ਹੋਊਗੀ ਤੈਨੂੰ ਤੈਨੂੰ ਆਪਣੇ ਆਪ ਪਤਾ ਨਹੀਂ ਲੱਗਾ ਪਈ ਔਰਤ ਦੇ ਕ੍ਰਸ਼ ਕਿੱਦਾਂ ਦੇ ਹੁੰਦੇ ਆ ਲੜਕੀ ਦਾ ਪਰਿਵਾਰ ਕਹਿੰਦਾ ਆ ਪਈ ਉਸ ਵੇਲੇ ਦੀ ਜਿਹੜੇ ਸਰਕਾਰੀ ਮਨਿਸਟਰ ਲੋਕ ਸੀ ਰਖੜੇ ਵਰਗੇ ਉਹ ਬੰਦਿਆਂ ਨੇ 4-4 5-5 ਲੱਖ ਘਰੇ ਜਾ ਕੇ ਉਹਨਾਂ ਨੂੰ ਪਈ ਤੁਹਾਡੀ ਲੜਕੀ ਦੀ ਗਰੀਬ ਟੱਬਰ ਆ ਚਲੋ ਮਦਦ ਹੋ ਜੋਗੀ ਤਾਂ ਸਾਡੀਆਂ ਕਨਸਲਾਂ ਜਿਹੜੀਆਂ ਉਹ ਕਹਿ ਰਹੀਆਂ ਪਈ ਘਰ ਢਾਹਤਾ ਜਾ ਕੇ ਜਿਹੜਾ ਥੋੜਾ ਬਹੁਤਾ ਲੋਕਾਂ ਨੇ ਭਰੋਸਾ ਕਰਨਾ ਜਾਣੀ ਜਿਹੜੀ ਥੋੜੀ ਬੁੱਤੀ ਇਨਸਾਨੀਅਤ ਹੋਣੀ ਆ ਕਿਸੇ ਦੇ ਅੰਦਰ ਤੁਸੀਂ ਉਹਦਾ ਵੀ ਕਤਲ ਕਰ ਰਹੇ ਕੀ ਕੀ ਤੁਹਾਨੂੰ ਪਈ ਆ ਫਿਰ ਢੱਡੀਆਂ ਵਾਲੇ ਨੂੰ ਢਾਕੇ ਕੀ ਲਊਂਗੇ ਤੁਸੀਂ ਉਦਾਂ ਹੀ ਚਾਰ ਜਨਾਨੀਆਂ ਭੇਜ ਦਿਓ ਉਹਦੇ ਕੋਲ ਘਰ ਦੀਆਂ ਜਾਂ ਕੇ ਕੱਪੜੇ ਪਾ ਕੇ ਘੜ ਪਹਿ ਜਾਣਾ ਇਦਾਂ ਬੇਸ਼ਰਮਾਂ ਬੰਗ ਨਾਲੇ ਥੋੜਾ ਚਾ ਪੂਰਾ ਹੋ ਜਾਏ ਜਿੰਨੇ ਗਰਗਾਏ ਆ ਤੁਸੀਂ ਤੁਹਾਨੂੰ ਇਦਾਂ ਹੈ ਨਹੀਂ ਟੱਬਰਾਂ ਦੇ ਵਿੱਚ ਵੈਸੇ ਵੀ ਤੁਹਾਡੀਆਂ ਔਰਤਾਂ ਨੂੰ ਸ਼ਰਮਤ ਆਊਗੀ ਇਸ ਗੱਲ ਦੀ ਉਹ ਜਿਹੜੀ ਵਕੀਲ ਆ ਔਰਤ ਉਹਨੂੰ ਉਹਨੂੰ ਕਦੇ ਇਦਾਂ ਖੜ ਕੇ ਸ਼ੀਸ਼ੇ ਮੂਰੇ ਪੁੱਛੇ ਆਪਣੇ ਆਪ ਨੂੰ ਫਿਰ ਤੈਨੂੰ ਜਾਨੀ ਕਿੱਡੇ ਕਮੀਨੇ ਬਣ ਕੇ ਤੁਸੀਂ ਇਹ ਗੱਲਾਂ ਕਹਿੰਨੇ ਆ ਵੀ ਜੀ ਪਰਿਵਾਰ ਕਹਿੰਦਾ ਤੁਹਾਡੀ ਕਾਮਨ ਸੈਂਸ ਕਿੱਥੇ ਗਈ ਆ ਪਰਿਵਾਰ ਨੂੰ ਝੰਜੋੜੋ ਤਾਂ ਤੁਸੀਂ ਜਦੋਂ ਘਰ ਟਾਇਆ ਹੋਊਗਾ ਉਹਨਾਂ ਦਾ ਆਲੇ ਦੁਆਲੇ ਘਰ ਜਿਹੜੇ ਆਲੇ ਦੁਆਲੇ ਲੋਕ ਆ ਦਿਖਿਆ ਹੀ ਨਹੀਂ ਕਿਸੇ ਨੇ ਹੁੰਦੋ ਜੀ ਹਾਈ ਕੋਰਟ ਚ ਲੱਗ ਗਿਆ ਹੁਣ ਕਿਹੜੀ ਲਾਟੋ ਲੱਗੇ ਤੁਹਾਡੀ ਜਾਂ ਤਾਂ ਦੱਸੋ ਵੀ ਭਾਈ ਹੁਣ ਸਾਨੂੰ ਬੁਰਕੀ ਪਾਤੀ ਫਲਾਨੇ ਨੇ ਹੁਣ ਤੂੰ ਮੈਨੇ ਦਿੱਤਾ ਥਾਪੜਾ ਸਾਨੂੰ ਹੁਣ ਮੂਰੇ ਇਲੈਕਸ਼ਨਾਂ ਯੁਵਾ ਤੇ ਹੁਣ ਫਾਨੇ ਜਥੇਦਾਰ ਅਣੇ ਚੱਕੇ ਜਥੇਦਾਰ ਉਲਜੀਓ ਸੀ ਨਾਨਕਸਰੀਆਂ ਦੇ ਬਾਬੇ ਜਾਂ ਫਲਾਨੇ ਬੰਦੇ ਉਲਜੀਓ ਆ ਉਹਨਾਂ ਨੇ ਆਪਣਾ ਕਲੰਕ ਢੱਡਰੀਆਂ ਵਾਲੇ ਤੇ ਲਾਉਣ ਲਈ ਹੁਣ ਸਾਨੂੰ ਪੈਸੇ ਸਿੱਟ ਦਿੱਤੇ ਜਾਂ ਤਾਂ ਕੁਛ ਇਦਾਂ ਦਾ ਕਹੋ ਨਹੀਂ ਤਾਂ ਥੋੜੀ ਬਹੁਤੀ ਅਨਸਾਨੀਅਤ ਜਿਹੜੀ ਆ ਉਨ ਰੱਖਿਆ ਕਰੋ ਅਨੁਭਰਤਿਆ ਕਰੋ ਤੇ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਜੇ ਜੇ ਬੱਕੇ ਮੈਂ ਕਹਿੰਨਾ ਘਰ ਦੇ ਵਿੱਚ ਅੰਦਰ ਕਿਤੇ ਡੈਥ ਹੋਈ ਹੋਵੇ ਉਹਦੀ ਫਿਰ ਸਾਡੀ ਆਪਣੀ ਸੈਂਸ ਕਿੱਥੇ ਜਾਂਦੀ ਹੈ ਕੋਈ ਗਰਾਊਂਡ ਨਹੀਂ ਕੋਈ ਆਧਾਰ ਨਹੀਂ ਸੜਕ ਦੇ ਉੱਤੇ ਨਾ ਕੋਈ ਪੋਸਟਮਾਰਟਮ ਦੀ ਰਿਪੋਰਟ ਪਈ ਆ ਉੱਥੇ ਠੀਕ ਹੈ ਜਨਰਲ ਸਾਡੇ ਫੇਵਰਿਟ ਡੇਰੇ ਜੀ ਡੇਰ ਕੋਆਸਰ ਆਮ ਨਾਲ ਕੰਪੇਅਰ ਕਰਦਾ ਕੋ ਗਰਮੀਤ ਰਾਮ ਰਹੀਮ ਨਾਲ ਕੰਪੇਅਰ ਕਰਦਾ ਵੀ ਡੇਰਿਆਂ ਦੇ ਵਿੱਚ ਕਿੱਡੇ ਕਿੱਡੇ ਕੱਟ ਹੁੰਦੇ ਉੱਥੇ ਕਿੰਨੇ ਕਿੰਨੇ ਹਜ਼ਾਰ ਬੰਦਾ ਜਾਂਦਾ ਵੀ ਕੋਈ ਬੰਦਾ ਗਲਤੀ ਕਰਦਾ ਹੋਵੇ ਦੁਸ਼ਮਣ ਪਿਛਲੇ 7-8 ਸਾਲਾਂ ਚ ਦੁਨੀਆ ਦਾ ਕੋਈ ਕਲੰਕ ਨਹੀਂ ਹੋਣਾ ਕੋਈ ਤੁਮਤ ਨਹੀਂ ਹੋਣੀ ਜਿਹੜੀ ਉਸ ਬੰਦੇ ਤੇ ਤੁਸੀਂ ਲਾਈ ਨਾ ਹੋਣੀ ਕਿੰਨੀ ਵਾਰ ਤੁਸੀਂ ਜੋਰ ਲਾ ਕੇ ਆਪਣਾ ਬਿਲਕੁਲ ਸਿਰੇ ਤੱਕ ਉਹਨੂੰ ਝੇਕਣ ਤੱਕ ਨਾ 2016 ਦੇ ਤੁਸੀਂ ਰੌਲਾ ਪਾ ਰਹੇ ਅੱਜ ਚੋਂ 8 ਸਾਲ ਹੋ ਗਏ 8 ਇੰਨੇ ਸਾਲ ਬਾਅਦ ਤੁਹਾਨੂੰ ਉਹ ਮੁੱਦਾ ਲੱਭਿਆ ਤੁਹਾਡੇ ਕੋਲ ਕੋਈ ਸੱਚ ਹੁੰਦਾ ਲਾਣਤੀਓ ਇੱਕ ਡੱਖੇ ਜਿੰਨਾ ਸੂਈ ਦੇ ਨੱਕੇ ਜਿੰਨਾ ਵੀ ਹੁੰਦਾ ਸ਼ੱਕ ਤੁਹਾਨੂੰ ਤੁਸੀਂ ਹੁਣ ਤੱਕ ਚੁੱਪ ਰਹਿੰਦੇ ਕਿੰਨੇ ਕੇਸ ਉਹ ਜਿਹੜਾ ਜਗਤਾਰ ਸਿੰਘ ਆ ਜਿਹੜੇ ਜਰਨਲਿਸਟ ਆ ਉਹਨਾਂ ਨੂੰ ਪਤਾ ਨਹੀਂ ਕਿ ਉਹ ਸਟੂਡੈਂਟ ਜਿਹੜਾ ਟੀਚਰ ਦਾ ਸਟੂਡੈਂਟ ਆ ਨਾ ਬਾਹ ਪੈਂਦਾ ਕਿੰਨੇ ਸਟੂਡੈਂਟ ਹਨ ਕਿੰਨੀਆਂ ਕੁੜੀਆਂ ਦੀ ਅੱਖਾਂ ਦੇ ਵਿੱਚ ਮੇਲ ਲੈ ਈਵਨ ਫੀਮੇਲ ਟੀਚਰ ਲਈ ਹਰ ਮੱਕ ਨੇ ਚੌਥਾ ਪੰਜਵਾਂ ਬੱਚਾ ਹੋਊਗਾ ਜਿਹੜਾ ਕਹੂਗਾ ਪਈ ਛੇਵੀਂ ਸੱਤਵੀਂ ਕਲਾਸ ਤੋਂ ਲੈ ਕੇ ਪਹਿਲਾ ਕ੍ਰਸ਼ ਹੋ ਦਾ ਸਕੂਲ ਦੀ ਟੀਚਰ ਹੋਊਗੀ ਨੇਚਰ ਦੇ ਵਿੱਚ ਕੁਦਰਤ ਦੇ ਵਿੱਚ ਵਿਧਾਨਿਆ ਆਉਂਦਾ ਹਮੋ ਸਮਾਜ ਸਾਡਾ ਹੈਂਡਲ ਕਰਦਾ ਤੇ ਤੁਸੀਂ ਰੇਪ ਤੱਕ ਵੀ ਚਲ ਗਏ ਤੁਸੀਂ ਕੁੜੀ ਨੂੰ ਪ੍ਰੈਗਨੈਂਟ ਕਰਨ ਤੱਕ ਵੀ ਚਲ ਗਏ ਤੁਸੀਂ ਕਤਲ ਤੱਕ ਵੀ ਚਲੇ ਗਏ ਕੋਈ ਇਨਸਾਨੀਤ ਤੁਹਾਡੇ ਚੈਨਲ ਨੂੰ ਤੁਹਾਡੀਆਂ ਗੱਲਾਂ ਤੇ ਕੋਈ ਭਰੋਸਾ ਕਰ ਲੈ ਥੋੜੀ ਬਹੁਤੀ ਇਨਸਾਨੀਅਤ ਰੱਖੋ ਜਿੰਦਾ ਕਿ ਵਿਵਤਾ ਪਈ ਤੁਹਾਨੂੰ ਇਦਾਂ ਟਡਰੀਆਂ ਵਾਲੇ ਨੂੰ ਇਦਾਂ ਇਦਾਂ ਪਿਟਾ ਦੇਣਾ ਸੀ ਹੁਣ ਜਾਨੀ ਹੁਣ ਮੌਕਾ ਮਿਲਿਆ ਬਿਲਕੁਕੁਲ ਹੀ ਬਿਲਕੁਕੁਲ ਹੀ ਕੋਈ ਕਾਨੂੰਨ ਨਹੀਂ ਇੰਡੀਆ ਦੇ ਵਿੱਚ ਇਦਾਂ ਹੈਗਾ ਫਿਰ ਬੇਸ਼ਰਮਾ ਵੰਗ ਹੁਣ ਤੁਹਾਡੀ ਆਪਣੀ ਜਥੇਦਾਰਾਂ ਦੀ ਤੁਮੇ ਨੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਸਪੋਰਟ ਕਰਨ ਦੀ ਗੱਲ ਕੀਤੀ ਹੁਣ ਜਦੋਂ ਤੁਸੀਂ ਭੜਕੇ ਨੂੰ ਕਹੋਗੇ ਵੀ ਦੇਖੋ ਜੀ ਜੱਜ ਨੂੰ ਪੈਸੇ ਦੇ ਦਿੱਤੇ ਠੀਕ ਹੈ ਕੁੜੀ ਦੇ ਘਰ ਦੇ ਉਹਨੂੰ ਪੈਸੇ ਦੇ ਦਿੱਤੇ ਪੁਲਿਸ ਨੂੰ ਪੈਸੇ ਦੇ ਕੇ ਘਰ ਢਾਹਤਾ ਹੁਣ ਤੁਸੀਂ ਭੜਕੇ ਨੂੰ ਜਦੋਂ ਸਾਫ਼ ਨਿਕਲਣਾ ਉਹਨਾਂ ਨੇ ਫਿਰ ਤੁਸੀਂ ਕਹੋਗੇ ਹਾਈ ਕੋਰਟ ਦੇ ਜੱਜ ਨੂੰ ਪੈਸੇ ਦੇ ਦਿੱਤੇ ਉਦੋਂ ਜਿਹੜੀ ਜਿੰਨੀ ਗੱਲ ਹੋਵੇ ਕਿ ਸਾਨੂੰ ਇੰਡੀਆ ਦੇ ਵਿੱਚ ਜਿਹੜੇ ਗਰੀਬ ਲੋਕ ਆ ਉਹਨਾਂ ਬਾਰੇ ਪਤਾ ਨਹੀਂ ਮੈਂਟੈਲਿਟੀ ਪਤਾ ਨਹੀਂ ਸਾਨੂੰ ਦਰਜਣਾ ਦਰਜਣਾ ਉਧਾਰਣਾਂ ਆ ਸਾਡੇ ਕੋਲ ਉਹ ਕੈਲੀਫੋਰਨੀਆ ਵਾਲਾ ਕੀ ਕਹਿੰਦੇ ਹੁੰਦੇ ਗਿੱਟਲ ਠੀਕ ਹੈ ਗਰਵਾਣੀ ਦੇ ਵਿੱਚ ਆਉਂਦਾ ਨਾ ਭਈ ਉਹ ਗੁਰੂ ਸਾਹਿਬ ਨੇ ਔਗਣ ਗਣ ਕੇ ਉਹਨੂੰ ਜਾਤ ਦੇ ਨਾਲ ਕੰਪੇਰ ਕੀਤਾ ਵੀ ਜਾਤ ਇਨਸਾਨ ਇਨਸਾਨ ਰੱਬ ਨੇ ਇੱਕੋ ਹੀ ਬਣਾਇਆ ਹੈ ਠੀਕ ਜਿਹੜੇ ਕੰਮ ਆ ਨਾ ਤੇਰੇ ਚੂੜਾ ਤੂੰ ਦਣ ਬਣਨਾ ਜਿੱਦਾਂ ਚੂੜਿਆਂ ਵਾਲੇ ਕੰਮ ਕਰੇਗਾ ਜਿਮਾਰ ਦਣ ਸਾਬਤ ਹੋਣਾ ਤਾਂ ਜਿੱਦਣ ਚਮਾਰਲੀ ਚ ਜਾ ਕੇ ਡੇਗੇ ਜਿਹੜੇ ਕਾਂ ਨੂੰ ਪੱਥਰ ਚੁਗ ਚੁਗ ਕੇ ਕੜੇ ਚ ਸੁੱਟ ਕੇ ਪਾਣੀ ਪੀਂਦਾ ਦੇਖਦੇ ਨਾ ਜਿਹੜੇ ਸਿਆਣਾ ਕਾਂ ਲਿਖਦੇ ਆ ਉਹਨਾਂ ਨੂੰ ਇਹ ਵੀ ਪਤਾ ਵੀ ਜਿੱਦਣ ਖਾਣਾ ਆ ਨਾ ਉਹਨੂੰ ਗੂੰਹ ਖਾਣਾ ਜਿੰਨਾ ਮਰਜੀ ਸਿਆਣਾ ਹੋ ਜਾਏ ਡਿੱਗਦਾ ਚੁੰਝ ਉੱਥੇ ਮਾਰਦਾ ਜਾ ਕੇ ਇੱਕ ਬੱਚਾ ਕੁਦਰਤ ਨੇ ਪੈਦਾ ਕੀਤਾ ਉਹਦੇ ਆਉਣ ਦਾ ਵਸੀਲਾ ਬਣੇ ਉਹਦੇ ਮਾਂ ਬਾਪ ਉਹ ਕੋਈ ਕਲੰਕ ਨਹੀਂ ਕੋਈ ਮੀਣਾ ਨਹੀਂ ਹੈ ਉਹ ਗਰੀਬ ਆ ਉਹ ਮੀਰ ਹੋਇਆ ਉਹ ਕਾਲਾ ਆ ਉਹ ਲੂਲਾ ਆ ਲੰਗੜਾ ਆ ਉਹ ਕਿਸੇ ਚਮਾਰਾਂ ਦੇ ਘਰ ਪੈਦਾ ਹੋਇਆ ਚੂੜਿਆਂ ਦੇ ਹੋਇਆ ਕੋਈ ਮੀਣਾ ਨਹੀਂ ਪਰ ਉਹਦੀਆਂ ਜਿਹੜੀਆਂ ਬਦਬਖਤੀਆਂ ਜਿਹੜੀਆਂ ਹਰਾਮਖੋਰੀਆਂ ਜਿਹੜੀਆਂ ਹਰਕਤਾਂ ਉਹਦੀਆਂ ਜਿਹੜੀਆਂ ਕਰਤੂਤਾਂ ਉਹਦੀਆਂ ਜਿਹੜੇ ਕੁਲੱਛਣ ਆ ਉਹਦੇ ਜਿਹੜਾ ਬਦਕਾਰਪੁਣਾ ਉਹਦਾ ਉਹਦੇ ਕਰਕੇ ਕਿਹਾ ਜਾਣਾ ਤੇ ਨਹੀਂ ਤੂੰ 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 ਚੂੜਾ ਚੁੜਾਇਆ ਤੂੰ ਜਦੋਂ ਗੱਲ ਨੂੰ ਬਲੇਟ ਕੇ ਤੁਸੀਂ ਕਰਨਾ ਠੀਕ ਹੈ ਲਵੇੜ ਕੇ ਕਰਨਾ ਸ਼ਬਦਾਂ ਯਰ ਸਿੱਟਣੀ ਤੁਸੀਂ ਮੈਂ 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 ਰਿਕੂਗਾ ਫੋਨ ਅੱਜ ਠੀਕ ਹੈ ਔਰ ਦੇਖਿਓ ਦਰਜਨਾ ਮੈਂ ਨਾਂ ਲੈਣੇ ਬੰਦਿਆਂ ਦੇ ਉਹਨਾਂ ਦੇ ਉਹਨਾਂ ਔਰਤਾਂ ਦੇ ਉਹਨਾਂ ਟੱਬਰਾਂ ਦੇ ਔਰ ਮੈਂ ਚੋਣਾ ਪਰ ਉਹਨੀਆਂ ਫੋਟੋ ਉਹਨਾਂ ਦੇ ਪਿੰਡ ਦੇ ਐਡਰੈਸ ਵੀ ਦਊਂਗਾ ਮੈਂ ਤੇ ਉਹਨਾਂ ਨੂੰ ਲੈ ਕੇ ਆਉ ਢਾਈ ਢਾਈ ਲੱਖ ਦੇ ਵਿੱਚ ਕਿਦਾਂ ਜ਼ਮੀਰਾਂ ਵੇਚ ਕੇ ਉਹਨਾਂ ਨੇ ਸਮਝੌਤੇ ਕੀਤੇ ਡੇ ਡੇ ਜਾਨੀ ਡੇ ਡੇ ਲੱਖ ਰੁਪਏ ਦੇ ਪਿੱਛੇ ਵੀ ਉਹ ਨਹੀਂ ਇਦਾਂ ਜਾਨੀ ਪਹਿਲਾਂ ਪਹਿਲਾਂ ਕਲੰਕਲਾਇਆ ਫਿਰ ਪੈਸੇ ਲੈ ਕੇ ਪਈ ਤੇ ਬਾਸ ਤੇ ਪਾਪਾ ਕੇ ਬੱਚੀ ਦਾ ਸਵਾਲ ਆ ਵਿਆਹ ਨਹੀਂ ਹੋਣਾ ਤੇ ਇਦਾਂ ਗਹਾਨਾ ਗੱਲ ਹੋਵੇ ਬਾਹਰ ਨਾ ਜਾਵੇ ਗੱਲ ਮੀਡੀਆ 'ਚ ਨਾ ਕਰਿਓ ਕੀ ਕਰੇ ਬੰਦਾ ਫੇ ਆਮ ਜਿਹੜਾ ਜਿਹੜਾ ਥੋੜੀ ਬਹੁਤੀ ਵੀ ਇਨਸਾਨੀਅਤ ਰੱਖਣੇ ਵਾਲਾ ਬੰਦਾ ਆ ਉਹ ਫੇ ਤਰਸ ਕਰ ਜਾਂਦਾ ਪਰ ਠੀਕ ਹੈ ਗੁਰਬਤ ਦੇ ਮਾਰੇ ਲੋਕ ਲਾਲਚ ਦੇ ਮਾਰੇ ਚੁੱਕਣਾ ਚਾਹ ਜਾਂਦੇ ਬਗਾਨੀ ਚ ਬਗਾਨੀ ਸ਼ਹਿਰ ਦੇ ਉੱਤੇ ਹੁਣ ਇੱਥੇ ਲੜਕੀ ਦਾ ਭਰਾ ਦਿਸ ਰਿਹਾ ਕਿਸੇ ਮੀਡੀਆ ਚ ਆਇਆ ਜਿਕਰਿਆ ਇਹ ਆਪਾਂ ਨਾਲ ਜਿਹੜੀ ਵੀਡੀਓ ਦੇਖ ਰਹੇ ਸੀ ਹਰਨੇਕ ਸਿੰਘ ਨਿਊਜ਼ੀਲੈਂਡ ਵਾਲੇ ਵਿਰਸਾ ਟੀਵੀ ਵਾਲੇ ਉਹਨਾਂ ਇਹਨਾਂ ਨੇ ਢਾਡਰੀਆਂ ਵਾਲੇ ਨੇ ਹਮਾਇਤ 'ਚ ਇਹ ਵੀਡੀਓ ਬਣਾਈ ਹੈ ਹਮਾਇਤ ਲਈ ਪਹਿਲੀ ਗੱਲ ਤੇ ਦੋਸਤਾਂ ਨਾਲ ਦੋਸਤਾਂ ਨਾਲ ਇਹ ਕਲੀਅਰ ਕਰਦੇ ਕਿ ਕਰਦੀ ਹੈ ਕਿ ਇਹ ਵੀਡੀਓ ਜਿਹੜੀ ਹੈ ਨਾ ਇਹ ਕੋਈ ਮذਬੀ ਬੇਸਡ ਨਹੀਂ ਹੈ ਸਿਰਫ ਆਪਾਂ ਇਹ ਦੇਖ ਲੱਗਿਆ ਕਿ ਇਹ ਭਾਈ ਰঞ্জੀਤ ਸਿੰਘ ਢੱਡਰੀਆਂ ਵਾਲੇ ਦੇ ਹੱਕ 'ਚ ਬੋਲ ਰਹੇ ਨੇ ਜਾਂ ਉਹਨਾਂ ਦੇ ਖਿਲਾਫ ਇਹ ਦੇਖ ਰਹੇ ਸੀ ਇਹ ਦੇਖ ਰਹੇ ਸੀ ਜੀ ਕਿ ਉਹਨਾਂ ਨੇ ਇਹ ਬਿਲਕੁਲ ਸਹੀ ਗੱਲ ਕੀਤੀ ਕਿ ਜਿਹੜਾ ਨਾ ਸਾਡੇ ਲੋਕਾਂ ਦੇ ਵਿੱਚ ਇਹਨਾਂ ਗੰਦ ਬੜਾ ਆ ਗਿਆ ਤੇ ਇਹ ਚੀਜ਼ਾਂ ਬਹੁਤ ਜ਼ਿਆਦਾ ਆ ਗਈਆਂ ਕਿ ਲੱਤਾਂ ਖਿੱਚਣ ਵਾਲੀਆਂ ਹਾਂ ਤੇ ਕਾਫੀ ਅਰਸੇ ਤੋਂ ਉੱਚੇ ਹਤ ਘੰਡੇ ਯੂਜ਼ ਕੀਤੇ ਜਾ ਰਹੇ ਨੇ ਭਾਈ ਇਹਨਾਂ ਨੇ ਇਹਨਾਂ ਨੇ ਵਿੱਚ ਵੀਡੀਓ ਦੱਸਿਆ ਨਾ ਕਿ ਕੁਝ ਤੇ ਗੁਰਬਤ ਦੇ ਮਾਰੇ ਨੇ ਤੇ ਕੁਛ ਜੈਲਸੀ ਬੇਸ ਤੇ ਦੂਸਰਾ ਇਹ ਕਿ ਇਹ ਜੋ ਜ ਲੜਕੀ ਦਾ ਜਿਹੜਾ ਭਰਾ ਹੈ ਸਾਹਿਬ ਸਿੰਘ ਉਹਨੇ ਕੇਸ ਕੀਤਾ ਜਿਹੜਾ ਉਹ ਮੁੜ ਕੇ ਨਜ਼ਰ ਹੀ ਨਹੀਂ ਆਇਆ ਕਿੱਧਰ ਗਿਆ ਨਾ ਉਹ ਨਜ਼ਰ ਆਇਆ ਨਾ ਅਜ ਤੱਕ ਉਹਨੇ ਕਿਸੇ ਨੇ ਸ਼ਕਲ ਵੇਖੀ ਮੀਡੀਆ ਦੇ ਅਸੀਂ ਇੰਨੇ ਦਿਨ ਹੋ ਗਏ ਵੀਡੀਓ ਦੇਖਣ ਦੇ ਆ ਨਾਉਣ ਮੀਡੀਆ ਦੇ ਆਣ ਕੇ ਕੋਈ ਬਿਆਨ ਦਿੱਤਾ ਹੋ ਸਕਦਾ ਕੋਈ ਇਹ ਨਵੀਂ ਦੇ ਨਵੀਂ ਕੋਈ ਗੇਮ ਨਵੀਂ ਕੋਈ ਗੇਮ ਪਾ ਰਹੇ ਹੋ ਕਿਉਂਕਿ ਜਦੋਂ ਇੱਕ ਛੇਤ ਘੰਡੇ ਗਾ ਲੋ ਜਾਂ ਮਤਲਬ ਕਿ ਬਸ ਇੱਕ ਬੰਦੇ ਦੇ ਮਗਰ ਲੱਗ ਜੂ ਗਏ ਤਾਂ ਫਿਰ ਉਹਦੇ ਵਾਸਤੇ ਹਰ ਕਿਸਮ ਦੇ ਫਾਰਮੂਲੇ ਯੂਜ਼ ਕੀਤੇ ਜਾ ਰਹੇ ਜਿਸ ਤਰ੍ਹਾਂ ਕਿ ਅਨੈਕ ਸਿੰਘ ਨੇ ਕਿਹਾ ਕਿ ਫਿਰ ਐਡੇ ਤੋਂ ਸੀ ਤੁਹਾਡਾ ਹਯਾ ਮੁੱਕ ਗਿਆ ਕਿ ਤੁਸੀਂ ਉਹਨੂੰ ਪ੍ਰੈਗਨੈਂਟ ਵੀ ਕਰਤਾ ਮਰਨ ਵਾਲੀ ਉਹ ਤੇ ਸਾਰਾ ਕੁਝ ਕਰਤਾ ਹਾਲਾਂਕਿ ਪੋਸਟਮਾਰਟਮ ਜੇ ਕੋਈ ਸ਼ੈ ਨਹੀਂ ਤੇ ਫਿਰ ਤੁਸੀਂ ਕੋਈ ਦੋ ਚਾਰ ਔਰਤਾਂ ਉਹਦੇ ਘਰ ਹੀ ਲੈ ਕੇ ਚਲੇ ਜਾਓ ਸਿੱਧੇ ਹੀ ਉਹਨੂੰ ਗੰਦੇ ਕੱਪੜੇ ਪਵਾ ਕੇ ਉਹਦੇ ਕੱਪੜੇ ਜਵਾੜ ਦੇਓ ਜੀ ਆ ਵੇਖੋ ਜਾਂ ਕੱਪੜੇ ਕੱਪੜੇ ਪਾੜ ਕੇ ਤੇ ਸਿੱਧੇ ਹੀ ਕੇਸ ਕਰ ਦਿਓ ਉਹਦੇ ਤੇ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ ਦੂਸਰਾ ਹੈ ਕਿ ਇਹ ਇਹ ਗੱਲ ਤੇ ਠੀਕ ਹੈ ਕਿ ਯਾਰ ਇੱਕ ਹੀ ਬੰਦਾ ਸਾਨੂੰ ਨਜ਼ਰ ਆ ਰਿਹਾ ਸੀ ਪੰਜਾਬੀ ਇਤ ਦੇ ਵਿੱਚ ਜਾਂ ਪੰਜਾਬੀ ਪ੍ਰਚਾਰਕਾਂ ਦੇ ਵਿੱਚ ਜਿਹੜਾ ਯੰਗ ਜਨਰੇਸ਼ਨ ਦੇ ਵਿੱਚ ਜਿਹਦੀ ਗੱਲ ਸੁਣੀ ਜਾਂਦੀ ਸੀ ਜਿਹੜਾ ਯੰਗ ਜਨਰੇਸ਼ਨ ਦੇ ਹਿਸਾਬ ਨਾਲ ਪ੍ਰਚਾਰ ਕਰਦਾ ਸੀ ਨਵੇਂ ਦੌਰ ਦੇ ਹਿਸਾਬ ਨਾਲ ਪ੍ਰਚਾਰ ਕਰਦਾ ਸੀ ਤੇ ਉਹ ਧਾਰਮਿਕ ਵੀਡੀਓ ਬੜੇ ਅੱਛੇ ਤਰੀਕੇ ਨਾਲ ਤੇ ਮੋਟੀਵੇਸ਼ਨਲ ਵੀਡੀਓ ਬਹੁਤ ਅੱਛੇ ਤਰੀਕੇ ਨਾਲ ਬਣਾਉਂਦੇ ਸੀ ਧਾਰਮਿਕ ਮੋਟੀਵੇਸ਼ਨਲ ਨੇ ਉਹ ਬੇਸਿਕਲੀ ਤੇ ਉਹਨਾਂ ਦੇ ਇਹੋ ਜਿਹੇ ਲੇਕਿਨ ਉਹ ਵੈਸੇ ਅਗਰ ਦੇਖਿਆ ਜਾਵੇ ਨਾ ਜ਼ਿਕਰੀਆ ਤੇ ਉਹ ਬੰਦੇ ਅੰਦਰੋਂ ਮਜ਼ਬੂਤ ਨੇ ਜੀ ਮਤਲਬ ਇਸ ਕੀਤਾ ਨਹੀਂ ਭਾਈ ਰਣਜੀਤ ਸਿੰਘ ਕੇ ਵੀ ਉਹਨਾਂ ਨੂੰ ਇਹ ਨਾ ਚੀਜ਼ਾਂ ਨਾਲ ਫਰਕ ਨਹੀਂ ਪੈਣ ਵਾਲਾ ਉਹ ਆਪਣਾ ਬਿਆਨ ਹਰ ਚੀਜ਼ ਇਸ ਤਰ੍ਹਾਂ ਹੀ ਕਰਦੇ ਰਹਿਣ ਉਹਨਾਂ ਨੇ ਆਪਣਾ ਬਿਆਨ ਮੌਕਫ ਰਿਕਾਰਡ ਕਰਾਇਆ ਉਹਨੇ ਆਖਿਆ ਕਿ ਮੈਂ ਪੂਰਾ ਤਾਵਨ ਕਰਾਂਗਾ ਇਸ ਮਾਮਲੇ ਦੇ ਵਿੱਚ ਜੋ ਵੀ ਕੇਸ ਜਿਸ ਰਿਕਵਰਟ ਵੀ ਬਦਲਦਾ ਤੇ ਮੈਂ ਤੁਹਾਡੇ ਨਾਲ ਹਾਂ ਤੁਸੀਂ ਬਾਕਾਇਦਾ ਕਰੋ ਬਾਕੀ ਇਹ ਕਹਿੰਦਾ ਕਿ ਉਹਨਾਂ ਦੀ ਗਲਤਫਹਿਮੀ ਹੋ ਸਕਦੀ ਦੂਸਰੀ ਪਾਰਟੀ ਦੀ ਜਿਨ੍ਹਾਂ ਨੇ ਕੇਸ ਕੀਤਾ ਇਹ ਗੱਲ ਜਿਹੜੀ ਅਨੇਕ ਸਿੰਘ ਨੇ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਨਾ ਬਿਲਕੁਲ ਬਿਲਾਵਜਾ ਬਿਲਾਜਵਾਜ਼ ਉਹਨਾਂ ਤੇ ਬਸ ਨਾ ਥੋਪੀਆਂ ਜਾ ਰਹੀਆਂ ਨੇ ਬੜੇ ਅਰਸੇ ਤੋਂ 8 ਸਾਲਾਂ ਤੋਂ ਲੋਕ ਲੱਗੇ ਹੋਏ ਨੇ 2016 ਤੋਂ ਇਹ ਪ੍ਰੋਪਾਗੈਂਡਾ ਜਾਰੀ ਹੈ ਤੇ ਹੁਣ ਜ਼ਿਕਰ ਇਹਨਾਂ ਨੇ ਸਭ ਕੁਝ ਕਰ ਲਿਆ ਲੇਕਿਨ ਉਹ ਬੰਦੇ ਦੀ ਹਿੰਮਤ ਹੈ ਕਿ ਉਹ ਇਹਨਾਂ ਦੇ ਅੱਗੇ ਖੜਾ ਹੈ ਤੇ ਨਾਲੇ ਇੱਕ ਚੀਜ਼ ਦਰਵਾਜ਼ੇ ਤੋਂ ਬਾਹਰ ਹੋਈ ਏ ਉਹਦਾ ਕੇਸ ਪੈਂਦੇ ਆ ਖੈਰ ਦੇਖਣੇ ਨਾਲੇ ਜਿਵੇਂ ਉਹਨਾਂ ਨੇ ਕਿਹਾ ਕਿ ਅਗਰ ਇਹ ਇਨਾਂ ਕੋਲ ਕੁਝ ਹੁੰਦਾ ਅਸਲ ਗੱਲ ਜੁੜੀ ਕਿ ਅਗਰ ਇਨਾਂ ਕੋਲ ਕੁਝ ਹੁੰਦਾ ਤੇ ਇਹ 12 ਸਾਲ ਜੋਪਰ ਰਹਿੰਦੇ ਹਾਂ 13 ਸਾਲ ਹੋ ਗਏ ਹਾਂ 12 ਤੋਂ 13 ਸਾਲ ਹੋ ਗਏ ਨੇ ਇੱਕ ਗੱਲ ਨੂੰ ਵਾਕੇ ਨੂੰ ਤੇ ਜੇ ਅਗਰ ਇਨ ਦੇ ਕੋਈ ਸਬੂਤ ਹੁੰਦੇ ਤੇ ਉਹ ਚੋਪਰ ਰਹਿੰਦੇ ਹੂੰ ਤੇ ਭਾਈ ਇਹ ਅਸੀਂ ਤੇ ਇਹ ਹੀ ਸਮਝਣਿਆ ਕਿ ਵੀ ਉਹਨਾਂ ਦਾ ਇਸ ਮਾਮਲੇ ਨਾਲ ਤੱਲਕ ਕੋਈ ਨਹੀਂ ਹੈ ਦੂਸਰਾ ਇਹ ਵੀ ਕਿ ਇਹ ਕਿ ਖੈਰ ਕੋਰਟ ਦੇਖੋ ਕੀ ਫੈਸਲਾ ਕਰਦੀ ਹੈ ਕੇਸ ਦੇ ਵਿੱਚ ਕਿੰਦੀ ਫਤਾ ਹੁੰਦੀ ਹੈ ਤੇ ਕਿੰਦੀ ਸ਼ਕਿਸਤ ਹੁੰਦੀ ਹੈ ਇਹ ਗੱਲਾਂ ਬਾਅਦ ਦੀਆਂ ਨੇ ਲੇਕਿਨ ਬਾਜ਼ਾਹਰ ਅਗਰ ਦੇਖਿਆ ਜਾਵੇ ਤੇ ਬਾਈ ਰঞ্জੀਤ ਸਿੰਘ ਢੱਡਰੀਆਂ ਵਾਲੇ ਇਨੋਸੈਂਟ ਨੇ ਬਾਜ਼ਾਹਰ ਅਗਰ ਦੇਖਿਆ ਜਾਵੇ ਤੇ ਅਗੋ ਰੱਬ ਦੀਆਂ ਅੱਲਾ ਰੱਬ ਦੀਆਂ ਰੱਬ ਜਾਣੇ ਉਹ ਬਿਹਤਰ ਸੋਕਰ ਨਾਲ ਹੈ ਬਿਹਤਰ ਕਰਦਾ ਵੇਖੋ ਅਗੋ ਮਾਮਲਾ ਕਿਧਰ ਜਾਂਦਾ ਹੈ ਮਾਮਲਾ ਕਿਧਰ ਜਾਂਦਾ ਹੈ ਮੇਲੇ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖੇ ਦੋਸਤੋ ਸਪੋਰਟ ਟੂ ਬਾਈ ਰঞ্জੀਤ ਸਿੰਘ ਢੱਡਰੀਆਂ ਵਾਲੇ ਅੱਲਾ ਨਿਗੇਵਾ